ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਥਾਂਦ ਸ਼੍ਰੀ ਮੁਕਤਸਰ ਸਾਹਿਬ ਹੀ ਪੈ ਜਾਂਦੀ ਆ। ਇਸ ਪਿੰਡ ਵਿੱਚ ਬਾਈ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਤੀਜਾ ਸੂਆ ਗੱਭਣ ਮੈਂਹ ਮੋਹਰਾ ਮੱਝ ਆ ਜਿਹੜੀ ਕਿ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਹਰਿਆਣੇ ਦੀ ਮੱਝ ਆ, ਬਹੁਤ ਟੌਪ ਕਲਾਸ ਆ, ਬਹੁਤ ਚੰਗਾ ਦੁੱਧ ਰਿਕਾਰਡ ਆ। ਸਾਰੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਸੁਖਪ੍ਰੀਤ ਜੀ।
ਸੁਖਪ੍ਰੀਤ।
ਹਾਂਜੀ।
ਸੁਖਪ੍ਰੀਤ ਬਾਈ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਚੁਰਾਨਵੇਂ ਛੇ ਬੱਤੀ ਚਾਲੀ ਸੱਤ ਛਿਆਨਵੇਂ।
ਚੁਰਾਨਵੇਂ ਛੇ ਸੌ ਬੱਤੀ ਚਾਲੀ ਸੱਤ ਸੌ ਛਿਆਨਵੇਂ।
ਹਾਂਜੀ।
ਤੇ ਬਾਈ ਮੱਝ ਆਪਣੇ ਘਰ ਦੀ ਆ ਨਾ ਇਹ?
ਨਹੀਂ, ਪਹਿਲੇ ਸੂਏ ਆਪਾਂ ਹਰਿਆਣੇ ਤੋਂ ਲਿਆਏ ਸੀ।
ਹਰਿਆਣੇ ਚੋਂ ਲਿਆਏ ਸੀ?
ਹਾਂਜੀ, ਟਵਾਣਾ ਜ਼ਿਲ੍ਹਾ।
ਟਵਾਣਾ ਜ਼ਿਲ੍ਹਾ ਚੋਂ। ਤੇ ਬਾਈ ਦੂਜੇ ਸੂਏ ਕਿੰਨਾ ਕੁ ਦੁੱਧ ਕੱਢਿਆ ਸੀ ਤੁਹਾਡੇ ਕੋਲੇ?
ਅਠਾਰਾਂ ਕਿਲੋ ਜੀ।
ਅਠਾਰਾਂ ਕਿਲੋ।
ਹਾਂਜੀ।
ਨੈਟ ਬਾਈ?
ਨੈਟ ਆਪਾਂ ਜੇ ਕੋਈ ਆਪਣਾ ਸਾਈ ਵੀ ਕਰਦਾ, ਆਪਾਂ ਚਵਾ ਕੇ ਵੀ ਦੇ ਦਾਂਗੇ।
ਸਾਈ ਕਰਦਾ ਉਹਨੂੰ ਚਵਾ ਕੇ ਵੀ ਦੇ ਸਕਦੇ ਹਾਂ।
ਹਾਂਜੀ ਹਾਂਜੀ।
ਤੇ ਕਿੰਨਵਾਂ ਸੂਆ ਬਾਈ ਇਹ?
ਤੀਜਾ ਜੀ।
ਤੀਜੇ ਸੂਏ ਸੂਣਾ। ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਹਜੇ ਹਫਤਾ ਇਹਦੇ ਦਿਨ ਪੂਰੇ ਹੋਣ ਚ ਪਿਆ।
ਇੱਕ ਹਫਤਾ ਦਿਨ ਪੂਰੇ ਹੋਣ ਚ ਪਿਆ।
ਹਾਂ ਵੀਰੇ।
ਤੇ ਸੀਮਨ ਬਾਈ ਕਿਹੜਾ ਲੱਗਿਆ ਇਹਦੇ?
ਕੋਹਿਨੂਰ ਦਾ ਲੱਗਿਆ ਵੀਰੇ।
ਕਾਹਦਾ ਜੀ?
ਕੋਹਿਨੂਰ ਦਾ।
ਕੋਹੇਨੂਰ ਦਾ।
ਹਾਂ, ਆਪਣੇ ਕੋਲੇ ਸਟਰਾ ਵੀ ਪਿਆ, ਜੇ ਕਿਸੇ ਨੇ ਕਿ ਲੈਣਾ ਉਹ ਵੀ ਦੇ ਦਾਂਗੇ।
ਠੀਕ ਆ, ਸਬੂਤ ਕੋਲੇ ਪਿਆ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਟੌਪ ਕਲਾਸ ਆ, ਲక్ష్ਮੀ ਡੇਅਰੀ ਫਾਰਮਿੰਗ ਵਾਲਿਆਂ ਦਾ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਕੋਹੇਨੂਰ ਬੁੱਲ ਤੋਂ ਗੱਭਣ ਆ, ਸੀਮਨ ਤੋਂ। ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਹਰਿਆਣੇ ਚੋਂ ਟਵਾਣੇ ਜ਼ਿਲ੍ਹੇ ਚੋਂ ਆਈ ਆ ਮੈਂਹ ਇਹ ਤੇ ਪਿਓਰ ਮੋਹਰਾ ਕੈਟਾਗਰੀ ਚ ਪੈਂਦੀ ਆ। ਬਹੁਤ ਵੱਡਾ ਕੱਦ ਕਾਠ ਆ, ਪਿੱਠ ਪੁੜਾ ਬਹੁਤ ਚੰਗਾ ਹੈ ਤੇ ਪੂਛ ਦਾ ਦੁੰਬ ਹੇਠਾਂ ਤਾਈਂ ਕਾਲਾ ਹੈ ਤੇ ਚਾਰ ਕਵਾਲ ਥੱਲੇ ਚਿੱਟੇ ਆ। ਥਣ ਬਾ ਕਮਾਲ ਆ ਦੋਸਤੋ। ਅਠਾਰਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਗਾਰੰਟੀ ਨਾਲ ਆ, ਜੇ ਕੋਈ ਵੀਰ ਸੂਣ ਤੋਂ ਬਾਅਦ ਲਿਜਾਂਦਾ ਤਾਂ ਮੈਂ ਲਿਖ ਕੇ ਦੇ ਦੂੰਗਾ। ਬਾਕੀ ਦੋਸਤੋ ਮੱਝ ਦਾ ਲੇਵਾ ਦੱਸੂਗਾ ਤੁਹਾਨੂੰ ਤੇ ਆ ਕੇ ਤੁਸੀਂ ਚੈੱਕ ਪਾਸ ਵੀ ਕਰ ਸਕਦੇ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਵਾਂਗੇ।
ਉਸ ਤੋਂ ਬਾਅਦ ਤੁਹਾਨੂੰ ਤੋਰ ਕੇ ਦਿਖਾਵਾਂਗੇ ਦੋਸਤੋ। ਤੁਰਦੀ ਤੋਂ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਹਵਾਨੇ ਦੀ ਆ ਜਾਣੀ ਆ। ਪੂਰਾ ਵਿਰਲਾ ਥਣ ਲੱਗਿਆ ਦੋਸਤੋ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਜੀ, ਦੇਖ ਸਕਦੇ ਹੋ ਤੁਸੀਂ ਥਣਾਂ ਦਾ। ਬਹੁਤ ਸ਼ਾਨਦਾਰ ਥਣ ਹਵਾਨਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਮਿਲਕ ਵੇਨ ਵੀ ਚੰਗੀ ਆ ਤੇ ਸਾਈਜ਼ ਗੈਪ ਬਹੁਤ ਚੰਗਾ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਬਹੁਤ ਰਾਜੀ ਭਲੀ ਆ ਦੋਸਤੋ ਮੱਝ। ਤੇ ਮਗਰਲੇ ਪਾਸੇ ਨੂੰ ਹਵਾਨਾ ਬਾਹਰ ਨੂੰ ਨਿਕਲਵਾ ਹੈ ਤੇ ਹਜੇ ਅੱਠ ਦਸ ਦਿਨ ਇਹਦੇ ਸੂਣ 'ਚ ਬਾਕੀ ਆ, ਤੁਹਾਨੂੰ ਜੱਜਮੈਂਟ ਵੀ ਆ ਜਾਊਗੀ ਉੱਪਰੋਂ। ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਆ ਤੇ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਲਓ ਵੀ ਸੱਜਣੋ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਇਹਦੀ ਆ ਜਾਣੀ ਆ। ਪੀ ਲੈਂਦੇ ਪਾਣੀ, ਪੀ ਲੈਂਦੇ। ਕੋਈ ਕਿਸੇ ਬੁੱਲ ਨਾਲੋਂ ਘੱਟ ਨਹੀਂ ਦੋਸਤੋ, ਕੋਈ ਤਗੜਾ ਜਿਵੇਂ ਬੁੱਲ ਹੁੰਦਾ ਨਾ, ਇਸ ਤਰ੍ਹਾਂ ਦਾ ਸਰੀਰ ਆ। ਹੌਲੀ ਤੋਰ ਬਾਈ, ਲੈ ਚੱਲ ਤੋਰ ਲਾ ਬਾਈ। ਵਾਹ ਬਾਈ ਵਾਹ, ਕੀ ਬਾਤ ਹੈ। ਬਹੁਤ ਭਾਰਾ ਸਰੀਰ ਆ ਤੇ ਬਹੁਤ ਸ਼ਾਨਦਾਰ ਪਿੰਡਾ ਲਾਸ਼ ਲਾਸ਼ ਕਰਦਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਬਾਹਰ ਕੱਢ ਲਾ ਬਾਈ ਇੱਕ ਵਾਰੀ ਫਿਰ। ਲਓ ਵੀ ਮਿੱਤਰੋ, ਪਿੰਡਾ ਲਾਸ਼ ਲਾਸ਼ ਕਰਦਾ। ਤੀਜੇ ਸੂਏ ਕਰਮਾਂ ਵਾਲੀ ਨੇ ਸੂਣਾ ਤੇ ਲక్ష్ਮੀ ਡੇਅਰੀ ਫਾਰਮਿੰਗ ਵਾਲਿਆਂ ਦਾ ਕੋਹੇਨੂਰ ਬੁੱਲ ਤੋਂ ਇਹ ਗੱਭਣ ਆ ਦੋਸਤੋ। ਮੋੜ ਲਾ ਬਾਈ। ਬਹੁਤ ਵੱਡਾ ਢਾਂਚਾ ਹੈ ਤੇ ਖੁੱਲਾ ਹਵਾਨਾ ਤਿਆਰ ਕਰਨਾ ਇਹਨੇ। ਛੋਟਾ ਛੋਟਾ ਸਿੰਗ ਆ ਤੇ ਮੋਹਰਾ ਕੈਟਾਗਰੀ 'ਚ ਪੈਂਦੀ ਆ। ਅਠਾਰਾਂ ਲੀਟਰ ਦੀ ਗਾਰੰਟੀ ਆ ਬਾਈ ਦੀ, ਭਾਵੇਂ ਕੋਈ ਲਿਖਾ ਕੇ ਲੈ ਜੇ ਦੋਸਤੋ। ਦੇਖ ਸਕਦੇ ਹੋ ਤੁਸੀਂ। ਹਾਂਜੀ ਬਾਈ ਜੀ, ਕੀ ਮੁੱਲ ਰੱਖਣਾ ਇਹਦਾ ਫਿਰ ਆਪਾਂ?
ਫੋਨ ਤੇ ਜੀ।
ਫੋਨ ਤੇ ਜੀ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਲਈ ਆ। ਤੀਜਾ ਸੂਆ ਤੇ ਦੁੱਧ ਅਠਾਰਾਂ ਕਿਲੋ ਦੀ ਗਾਰੰਟੀ ਆ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ, ਜੇ ਕਿਸੇ ਵੀਰ ਨੇ ਇਹ ਮੱਝ ਖਰੀਦਣੀ ਆ, ਆ ਕੇ ਵੀ ਦੇਖ ਕੇ ਪਾਸ ਕਰ ਸਕਦਾ ਤੇ ਬਾਈ ਨੂੰ ਫੋਨ ਵੀ ਕਰ ਸਕਦਾ। ਉੱਪਰਲੇ ਪਾਸੇ ਨੰਬਰ ਬਾਈ ਦਾ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ।